ਗਾਇਸ, ਕੀ ਹਾਲ ਚਾਲ ਆ ਬਾਈ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣੇ YouTube channel MeetPreet vlog ਤੇ। ਕਾਫੀ ਦਿਨਾਂ ਬਾਅਦ ਬਾਈ ਲੱਗਿਆ ਵਲੌਗ ਬਣਾਉਣ ਅੱਜ, ਤੇ ਆਪਾਂ ਚੱਲੇ ਆ ਬਾਈ ਬਨੂੜ। ਤੇ ਕਾਫੀ ਦਿਨਾਂ ਬਾਅਦ ਵਲੌਗ ਸਟਾਰਟ ਕਰਿਆ। ਮੈਂ ਬੈਕ ਕੈਮਰਾ ਤਾਂ ਕਰ ਰਿਹਾ ਕਿਉਂਕਿ ਫਿਰ ਆਵਾਜ਼ ਕਲੀਅਰ ਨਹੀਂ ਆਣੀ। ਪਹਿਲਾਂ ਮੈਂ ਜਾਣਾ ਸੀ ਬਾਈ ਗੱਡੀ ਤੇ, ਰਾਤ ਮੀਂਹ ਪੈ ਕੇ ਹਟਿਆ ਤੇ ਮੌਸਮ ਬਾਈ ਬੜਾ ਘੈਂਟ ਹੋਇਆ ਪਿਆ, ਮਤਲਬ ਠੰਡਾ ਠੰਡਾ ਹੀ ਹਵਾ ਚੱਲ ਰਹੀ ਹੈ। ਬਟ ਇਦਾਂ ਕਿ ਚਲੋ ਮੀਂਹ ਬਾਈ ਜ਼ਿਆਦਾ ਨਹੀਂ ਪਿਆ, ਮੀਂਹ ਘੱਟ ਹੀ ਪਿਆ ਹਨਾ, ਮੀਂਹ ਪਿਆ ਥੋੜਾ, ਤਾਂ ਕਰਕੇ ਜ਼ਿਆਦਾ ਨਾ ਪਵੇ ਮੀਂਹ ਤਾਂ ਚੰਗੀ ਗੱਲ ਹੈ, ਕਿਉਂਕਿ ਚਲੋ ਤੂੜੀਆਂ ਤਾੜੀਆਂ ਦਾ ਨਿਬੜ ਜੇ ਬਾਈ, ਫਿਰ ਉਸ ਤੋਂ ਬਾਅਦ ਵੀ ਜਿਵੇਂ ਮਰਜ਼ੀ ਮੀਂਹ ਪਵੇ ਕੋਈ ਦਿੱਕਤ ਵਾਲੀ ਗੱਲ ਨਹੀਂ, ਫਿਰ ਤਾਂ ਪਾਣੀ ਦੀ ਲੋੜ ਹੀ ਹੈ ਜੀਰੀਆਂ ਕਰਕੇ ਹਨਾ। ਤੇ ਬਾਕੀ ਚੱਲੇ ਆਪਾਂ ਬਨੂੜ, ਨਾਲੇ ਕਾਫੀ ਦਿਨਾਂ ਬਾਅਦ ਅੱਜ ਵਲੌਗ ਤੁਹਾਨੂੰ ਦਿਖਾਉਂਦੇ ਆ ਅੱਗੇ ਕਿ ਜਿਹੜਾ ਵਲੌਗ ਤੁਸੀਂ ਦੇਖਿਆ ਹੋਊਗਾ ਪਹਿਲਾਂ ਇੱਕ ਆ ਗਿਆ ਕਿ ਆਪਾਂ ਨੀਂਹ ਪੱਥਰ ਰੱਖਤਾ ਸੀ ਹਨਾ, ਤੇ ਉਸ ਤੋਂ ਬਾਅਦ ਤਾਂ ਭਰਤ ਵਾਲਾ ਵਲੌਗ ਤੁਸੀਂ ਦੇਖੋਗੇ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਗਿਆ ਹੋਊਗਾ, ਉਹ ਵੀ ਅਪਲੋਡ ਕਰਤਾ ਆਪਾਂ ਨੇ, ਠੀਕ ਹੈ ਜੀ। ਤੇ ਨੈਕਸਟ ਹੁਣ ਤੱਕ ਆਪਾਂ ਕੰਮ ਬਾਵੇ ਉਹ ਲੈਂਟਰ ਤੱਕ ਪਹੁੰਚ ਚੁੱਕਿਆ, ਬਾਕੀ ਚੱਲਦੇ ਆ ਤੁਹਾਨੂੰ ਦਿਖਾਉਂਦੇ ਆ ਤੇ ਕਰਿਓ ਇੰਜੋਏ ਫਿਰ।
ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। ਬੜੇ ਦਿਨਾਂ ਬਾਅਦ ਅੱਜ ਅਸੀਂ ਲੱਗੇ ਹਾਂ ਵਲੌਗ ਬਣਾਉਣ। ਅੱਜ ਅਸੀਂ ਲੱਗੇ ਸੀਗੇ ਇੱਕ ਕੰਮ ਕਰਨ, ਸਭ ਤੋਂ ਜ਼ਰੂਰੀ, ਜਿਹੜੀ ਚੀਜ਼ ਦੀ ਲੋੜ ਸਾਰਾ ਸਾਲ ਪੈਂਦੀ ਆ, ਉਹ ਕੰਮ ਕਰਨ ਲੱਗੇ ਹਾਂ ਅਸੀਂ।
ਡੈਡੀ ਸੁੱਤਾ ਪਿਆ ਸੁੱਤਾ ਪਿਆ।
ਤੁਸੀਂ ਦੱਸੋ ਕੀ ਕਰਨ ਲੱਗੇ ਆ?
ਡੈਡੀ ਆ ਗਏ, ਡੈਡੀ ਆ ਗਏ, ਡੈਡੀ ਆ ਗਏ, ਡੈਡੀ।
ਤੇ ਆਹ ਦੇਖੋ, ਅਸੀਂ ਲੱਗੇ ਹਾਂ ਕਣਕ ਪਾਣ ਡਰੰਮਾਂ 'ਚ। ਸਾਡੀ ਕਣਕ ਸੀਗੀ, ਅਸੀਂ ਲਿਆਂਦੀ ਸੀਗੀ ਕਣਕ ਆਪਣੀ, ਤੇ ਇਹ ਹੈ ਸਾਫ ਸੁਥਰੀ ਕਣਕ। sunny ਲੱਗੇ ਨੇ ਪਾਣ। sunny, ਮਾੜਾ ਜਿਹਾ ਮੂੰਹ ਤਾਂ ਦਿਖਾ ਦਿਓ ਆਪਣਾ। ਦਿਖਾਇਓ ਯਾਰ ਮੂੰਹ, ਯਾਰ ਦਿਖਾਇਓ ਮੂੰਹ। ਦੇਖ ਲਓ sunny ਦਾ ਮੂੰਹ। ਬੜੇ ਦਿਨਾਂ ਬਾਅਦ ਵਲੌਗ ਬਣਾਉਣ ਲੱਗੇ ਆ। ਕਣਕ ਲੱਗੇ ਆ ਅਸੀਂ ਡਰੰਮਾਂ 'ਚ ਪਾਣ। ਆਹ ਦੇਖੋ ਸਾਡੀ ਡਰੰਮੀ ਉਰੇ ਅਸੀਂ ਰੱਖੀ ਹੋਈ ਹੈ, ਤੇ ਇਹਦੇ 'ਚ ਹੁਣ sunny ਲੱਗ ਪਾਣਗੇ ਕਣਕ। ਤੇ ਉਹ ਆ ਗਏ ਲੈ ਕੇ ਪਹਿਲਵਾਨ ਜੀ।
ਦੰਦ ਨਾ ਕੱਢ।
ਕਿਉਂ ਨਾ ਕੱਢਾਂ?
sunny ਅੱਧੇ ਅੱਧੇ ਕਰ ਲਾ, ਜ਼ੋਰ ਨਾ ਲਾ ਪੁੱਤ।
ਜ਼ੋਰ ਲਗਾ ਕੇ ਹਈ ਸ਼ਾਹ, ਜ਼ੋਰ ਲਗਾ ਕੇ।
ਥੱਲੇ ਮੂੰਹ ਬੰਦ ਨਹੀਂ ਕਰਿਆ।
ਓਹੋ, ਆ ਲਓ ਜੀ, ਕੀ ਕਹਿ ਰਹੇ ਹੋ?
ਮਾਚਿਸ।
ਅੱਛਾ, ਇਹ ਕਾਹਦੇ ਵਾਸਤੇ?
ਆ ਕਣਕ ਵਾਲੀ ਦਵਾਈ।
ਚਲੋ ਜ਼ੋਰ ਲਗਾ ਕੇ, ਜ਼ੋਰ ਲਗਾ ਕੇ।
ਇਹ ਹੈ ਸਾਡੀ ਫੋਟੋ ਜਿਹੜੀ ਕਿ ਸਾਡੇ ਵਿਆਹ ਦੀ ਸੀਗੀ, ਅਸੀਂ ਉਰੇ ਲਾਈ ਹੋਈ ਹੈ। ਇਹ ਸਾਡੀ ਪੈ ਰਹੀ ਹੈ ਕਣਕ। ਕਿੰਨਾ ਪਸੀਨਾ ਆ ਗਿਆ ਤੁਹਾਨੂੰ ਹਨਾ? ਨਹੀਂ ਆਉਂਦੀ ਯਾਰ।
ਜੇ ਚਲੀਏ, ਸੋ ਜਾ
ਸੋ ਜੂਗੀ ਕੋਈ ਨਾ, ਸੌਂਗੀ ਹੁਣ ਏਸੀ ਲਾ ਕੇ। ਚਲੋ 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 ਚਲੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਦੇਖੋ ਭਾਈ, ਡਰੰਮੀ ਆ ਗਈ ਉਰੇ। sunny ਕਹਿੰਦੇ ਹਰੇ ਇਹਦੇ 'ਚ ਹੋਰ ਕਣਕ ਆਊਗੀ, ਵੀ ਹੋਰ ਦੱਸੋ ਕਿੱਥੇ ਪਾਉਂਗੇ ਇਹ।
ਬਾਈ ਬਾਕੀ ਆਪਾਂ ਪਹੁੰਚ ਗਏ। ਉਸ ਦਿਨ ਬਾਈ ਵਲੌਗ ਜਦੋਂ ਬਣਾਇਆ ਸੀ, ਉਸ ਦਿਨ ਆ ਗਿਆ ਮੀਂਹ, ਤਾਂ ਕਰਕੇ ਫਿਰ ਉਹ ਵਲੌਗ ਅੱਗੇ ਆਪਾਂ ਕੰਟੀਨਿਊ ਨਹੀਂ ਕਰਿਆ। ਅੱਜ ਬੰਦੇ ਆਏ ਵੇ ਦੋ ਗੈਲ। ਸ਼ਿਵਮ, ਕਿਆ ਨਾਮ ਹੈ ਤੇਰਾ ਪੱਕਾ ਨਾਮ? ਬਰਿੰਦਰ ਬਰਾੜ। ਬਰਿੰਦਰ ਬਰਾੜ ਬਾਈ ਆ ਲਾਇਆ ਟੁੱਲੂ ਪੰਪ ਆਪਾਂ ਖੱਡੇ ਤੋਂ। ਬਾਕੀ ਅੱਗੇ ਨਾਲੋਂ ਕੰਮ ਬਹੁਤ ਨਿਬੜ ਗਿਆ। ਤੁਸੀਂ ਪਹਿਲਾਂ ਵਾਲੇ ਵਲੋਗਾਂ 'ਚ ਤਾਂ ਬੜਾ ਘੱਟ ਦੇਖਿਆ ਹੋਊਗਾ, ਹੁਣ ਤਾਂ ਕੰਮ। ਹਾਂ ਬਾਈ,
ਬਾਲੀ ਨਹੀਂ, ਬਰਿੰਦਰ ਬਰਾੜ ਵਿਸ ਬਾਲੀ।
ਪੰਜ ਛੇ ਨਾਮ ਹੈ ਇਸਕੇ। ਬਾਕੀ ਬਾਈ ਪਾਣੀ ਲੱਗੇ ਹੋਏ ਲਾਣ, ਕਿਉਂਕਿ ਪਾਣੀ ਨਾ ਸਵੇਰੇ ਸ਼ਾਮ ਟੂਟੀ ਟਾਟੀ ਆ ਜਾਂਦੀ ਆ। ਬਾਲੀ ਇਹ ਬੰਦਾ ਸਾਡਾ ਬਾਈ ਘੈਂਟ ਆ ਪੂਰਾ। ਬਾਕੀ ਮਿੱਤਰੋ ਪਾਣੀ ਲੱਗਿਆ ਨਾ ਕਰਕੇ ਨਾ ਦੇਖੋ ਚਿੱਟਾ ਚਿੱਟਾ ਜਿਹਾ ਹੁੰਦਾ। ਹੁਣ ਤਾਂ ਬਾਕੀ ਕੰਮ ਆਪਣਾ ਬਾਈ ਬਿਲਕੁਲ ਨੇੜੇ ਪਹੁੰਚਿਆ ਹੋਇਆ, ਕੰਮ ਆ ਗਿਆ ਬਿਲਕੁਲ ਲੈਂਟਰ ਤੇ। ਤੁਹਾਨੂੰ ਦਿਖਾ ਦਿੰਦੇ ਆ, ਫਰੰਟ ਤੋਂ ਦਿਖਾਉਂਦੇ ਆ ਤੁਹਾਨੂੰ ਇੱਕ ਵਾਰੀ। ਆਹ ਸੈਟਿੰਗ ਦੇਖ ਲਈ, ਮਾੜਾ ਪਾਣੀ ਲਾ ਦੀ ਯਾਰ, ਪਾਣੀ ਲਾਇਆ ਨਹੀਂ ਹੈਗਾ, ਕਿੰਨੇ ਦਿਨ ਹੋ ਚੱਲੇ। ਉਹ ਚੱਕ ਬਾਈ, ਬਾਕੀ ਪ੍ਰੋਪਰਲੀ ਸਾਰਾ ਕੰਮ ਨਿਬੜ ਗਿਆ। ਬਾਲੀ ਡਾਊਨ ਹਾਂਜੀ, ਮਾਲੀ ਲਾ ਰਿਹਾ ਪਾਣੀ ਬਾਈ।
ਕੋਈ ਪਾਣੀ ਲਾ ਰਹੇ ਹਾਂ ਅਸੀਂ।
ਬਾਕੀ ਦੇਖੋ ਸਾਰਾ ਕੰਮ ਵੈਸੇ ਮੋਸਟਲੀ ਡਨ ਹੋ ਚੁੱਕਿਆ। ਤੇ ਮੋਟਾ ਕਿੱਥੇ ਗਿਆ? ਇਹ ਉਹੀ ਠੇਕੇਦਾਰ ਹੈ ਜਿਹਨੇ ਮਤਲਬ ਭਰਤ ਪਾਣੇ ਦਾ ਠੇਕਾ ਲਿਆ, ਜਿਹਨੇ 3 ਕਰੋੜ ਜਿੱਤਿਆ। ਹਰ ਇਹ ਬੰਦੇ ਨੇ ਠੇਕਾ ਲਿਆ ਦਾ ਭਰਤ ਪਾਣੇ ਦਾ। ਇਹ ਉਹੀ ਮਿਸਤਰੀ ਹੈ। ਇਹ ਮਿਸਤਰੀ ਠੇਕਾ ਦਵਾ ਮੈਂ ਦੁਬਾਰੇ। ਮੋਟਾ ਕਿੱਥੇ ਯਾਰ? ਮੋਟੇ ਨੇ ਵੀਡੀਓ ਮਿਲਣਾ। ਮੋਟੇ ਓਏ ਕਿੱਥੇ ਆ? ਲੈ ਤੈਨੂੰ ਵੀਡੀਓ ਮਿਲਾਵਾਂ ਸਾਲੇ, ਫਿਰ ਕੇ ਮੈਂ ਵੀਡੀਓ ਮਿਲ ਲਿਆ। ਬੋਲਦਾ ਨਹੀਂ ਹੁਣ। ਲੋ ਬਾਈ ਕਰੋ ਚੈੱਕ, ਫਾਈਨਲੀ ਸਾਰੀਆਂ ਕੰਧਾਂ ਕੁੰਧਾਂ ਓਕੇ ਹੋ ਗਈਆਂ ਬਾਈ ਪੂਰੀਆਂ। ਆਹ ਖੱਡਾ ਪਟਾਇਆ ਉਰੇ, ਵੈਸੇ ਸੀਵਰੇਜ ਪਈ ਹੋਈ ਆ, ਸੀਵਰੇਜ ਨਾ ਕਰਕੇ ਵੈਸੇ ਥੋੜਾ ਜਿਹਾ ਪਟਵਾਇਆ, ਸੀਵਰੇਜ ਚੱਲੀ ਨਹੀਂ ਹੈਗੀ ਤਾਂ ਕਰਕੇ ਤੇ ਇਹ ਪਟਵਾਇਆ। ਬਾਕੀ ਕੰਧਾਂ ਸਾਰੀਆਂ ਡਨ ਨੇ ਬਾਈ। 1-2 ਦਿਨ ਤੱਕ ਬਸ ਸ਼ਟਰਿੰਗ ਦਾ ਕੰਮ ਸਟਾਰਟ ਆ। ਤੇ ਇਹ ਬਾਈ ਐਂਟਰਸ ਤਾਂ ਆ ਗਿਆ ਮੇਨ।
ਇਹ ਇੱਧਰ ਬਾਈ ਰਸੋਈ ਆ ਗਈ ਤੇ ਇੱਕ ਆ ਰੂਮ ਆ ਗਿਆ ਅਟੈਚ ਵਾਸ਼ਰੂਮ, ਪਿੱਛੇ ਤਾਕੀ ਏਸੀ ਵਾਸਤੇ। ਇੱਧਰ ਹੋ ਗਿਆ। ਹੁਣ ਪਤਾ ਲੱਗਣ ਲੱਗਿਆ ਬਾਈ, ਇੱਕ ਆਹ ਕਮਰਾ, ਇੱਕ ਸਾਹਮਣੇ ਉਹ ਕਮਰਾ। ਗੰਜਾ ਉੱਪਰ ਬੈਠਾ। ਹਾਂ ਓਏ, ਅੰਦਰ ਬਾਲੀ ਪਾਣੀ ਲਾ ਰਿਹਾ। ਅਰ ਬਾਈ ਇੱਕ ਚੀਜ਼ ਹੋਰ, ਆਪਾਂ ਨਾ ਉਹ ਲੈ ਕੇ ਆਏ ਸੀ ਗਾਨਾ ਬੰਨਣਾ ਸੀ ਬਾਈ, ਕਿੰਨੇ ਟਾਈਮ ਤੋਂ ਸੋਚਿਆ ਸੀ ਵੀ ਬਣਾ ਕੇ ਰੱਖਿਆ ਸੀ, ਬੰਨਣਾ ਬੰਨਣਾ, ਨਾ ਕਰ ਸਾਲੇ ਪਾਣੀ ਲਾ ਲਾ। ਤੇ ਬਾਈ ਉਹ ਬੰਨਣਾ ਸੀ, ਮੈਂ ਲਿਆ ਚੱਕ ਕੇ ਗੱਡੀ 'ਚ ਰੱਖਿਆ ਹੋਇਆ ਤੇ ਉਹ ਬੰਨਦੇ ਆ ਫਿਰ ਆਪਾਂ। ਚੱਲ ਫਿਰ ਬਾਕੀ ਬਈ ਮੋਸਟਲੀ ਸਾਰਾ ਕੰਮ ਨਿਬੜਿਆ ਵਾ ਹੁਣ। ਇੱਕ ਦੋ ਦਿਨ ਤੱਕ ਲੈਂਟਰ ਦੀ ਗੇਮ ਸ਼ੁਰੂ ਆ। ਮੋਟਾ ਤੂੰ ਜਦ ਮਰਜੀ ਦੇਖ ਲੈ, ਵਿਹਲਾ ਹੀ ਖੜਿਆ ਤੂੰ, ਕੰਮ ਨਹੀਂ ਕਰਦਾ ਹੈ ਕੋਈ। ਹੈ ਕੰਮ ਨਹੀਂ ਕਰਦਾ ਹੈ ਕੋਈ, ਬੋਲਦਾ ਨਹੀਂ ਕੋਈ, ਕੰਮ ਨਹੀਂ ਕਰਦਾ ਤੂੰ। ਜਦ ਮਰਜੀ ਦੇਖ ਲੈ ਵਿਹਲਾ ਖੜਿਆ ਹੁੰਦਾ ਇਹ। ਤੂੰ ਵੀ ਵਿਹਲਾ ਖੜਦਾ ਕਿ ਨਹੀਂ ਖੜਦਾ ਇਹ? ਹੈ ਲੈ ਬੋਲਦਾ ਨਹੀਂ, ਹੱਸੀ ਜਾ ਰਿਹਾ। ਲਓ ਬਈ ਆਪਾਂ ਬਾਕੀ ਫਲੈਟਾਂ ਵਾਲਾ ਕੰਮ ਵੀ ਬਈ ਮਾਰੋ ਮਾਰ ਬਹੁਤ ਉੱਪਰ ਤੱਕ ਚਲਿਆ ਗਿਆ ਹੁਣ ਤਾਂ। ਬਾਕੀ ਬਾਈ ਹੋਰ ਤਾਂ ਇੱਧਰੋਂ ਚੈੱਕ ਕਰੋ ਤੁਸੀਂ, ਹੁਣ ਸਾਰਾ ਨੀਚੇ ਵਾਲਾ ਇੱਕ ਲੈਂਟਰ ਆਪਣਾ ਡਨ ਹੋਣ ਵਾਲਾ ਹੀ ਆ। ਗਾਨੇ ਜੀ ਕਿੱਥੇ ਰੱਖੇ ਹੋਏ ਨੇ ਯਾਰ? ਬਾਈ ਹਰਮੀਤ ਨੇ ਬਣਾਏ ਸੀ ਗਾਨੇ, ਬੰਨਣ ਦਾ ਸਾਡਾ ਲੱਗਿਆ ਨਹੀਂ ਟਾਈਮ। ਆ ਪਿਆ, ਇਹ ਬਣਾਏ ਬਾਈ ਗਾਨੇ ਮੀਤ ਨੇ। ਇਹ ਆਪਾਂ ਹੁਣ ਬੰਨ ਦਿੰਨੇ ਆ ਤੇ ਬੰਨਣੇ ਆ ਕਿਉਂਕਿ ਬਣਾ ਕੇ ਰੱਖੇ ਹੋਏ ਸੀਗੇ ਕਾਫੀ ਦਿਨਾਂ ਤੋਂ, ਟਾਈਮ ਹੀ ਨਹੀਂ ਲੱਗ ਰਿਹਾ ਸੀ ਬਾਈ ਆਉਣ ਦਾ। ਕੰਮਾਂ ਕਾਰਾਂ 'ਚ ਇਹੀ ਉਲਝੇ ਪਏ ਆ। ਬਾਕੀ ਲੈਂਟਰ ਵਾਲਾ ਕੰਮ ਰੈਡੀ ਆ ਮਿੱਤਰੋ, ਕਰੋ ਚੈੱਕ। 8 ਫੁੱਟ ਮਤਲਬ 6 ਕੁਛ ਏਦਾਂ ਮਤਲਬ ਪੱਟਿਆ ਹੋਇਆ ਡੂੰਘਾ ਇਹ, ਤੇ ਟੁੱਲੂ ਪੰਪ ਆਪਾਂ ਉਰੇ ਲਾਇਆ ਹੋਇਆ। ਉਹ ਲੱਗ ਗਿਆ ਪਾਣੀ ਪਿੱਛੇ, ਚੰਗੀ ਤਰ੍ਹਾਂ ਲਾਣਾ ਦਾ ਬਾਲੀ ਉਹੀ ਕੰਮ।
ਯਾਰ ਭਰੋਸਾ ਨਹੀਂ ਆ ਯਾਰ।
ਭਰੋਸਾ ਤਾਂ ਬਹੁਤ ਆ ਤੇਰੇ ਤੇ। ਇਹ ਸਾਲਾ ਮੈਨੂੰ ਲੱਗਦਾ ਲਾ ਨਹੀਂ ਰਿਹਾ ਚੱਜ ਨਾਲ ਪਾਣੀ। ਨਹੀਂ ਨਹੀਂ, ਲਾ ਗਿਆ ਲਾ ਗਿਆ। ਇਹ ਬਈ ਆਹ ਰੂਮ ਦਾ ਇੱਧਰ ਮਤਲਬ ਡਰਾਇੰਗ ਰੂਮ ਉਹ ਹੋ ਗਿਆ, ਕੀ ਕਹਿੰਦੇ ਨੇ, ਇਹ ਕਮਰਾ ਮੇਰਾ ਸੱਚ, ਇਹਦਾ ਮਤਲਬ ਡਰੈਸਿੰਗ ਰੂਮ ਹੋ ਗਿਆ, ਨਾਲ ਪਿੱਛੇ ਅਟੈਚ ਵਾਸ਼ਰੂਮ ਹੋ ਗਿਆ। ਇਹ ਆ ਪਿੱਛੇ ਆਪਣਾ ਖਾਲੀ ਏਰੀਆ।
ਪਾਣੀ ਵੀ ਪਟਾਕੇ ਮਾਰ ਰਿਹਾ।
ਹਾਂ ਇਹ ਆ ਰਹਿ ਗਿਆ ਬਾਈ। ਇਹਨੂੰ ਉਰੇ ਲਾ ਬਾਲੀ, ਉਰੇ ਪਾਣੀ ਇਹ ਉਹ ਪਿੱਲਰ ਦੇ ਉੱਪਰ ਪ੍ਰੈਸ਼ਰ ਲਾਉਣਾ, ਹਲਕਾ ਨੇੜੇ ਕਰਦਾ, ਪਿੱਲਰ ਦੇ ਵਿੱਚ ਥੋੜਾ ਪਾਣੀ ਲੱਗਣਾ ਤੇ ਹੋਰੇ ਰੱਖ। ਇਹ ਜਗ੍ਹਾ ਹੀ ਨਹੀਂ ਹੈ ਬਾਈ।
ਬਾਲੀ ਦੇ ਬੰਦ। ਓਏ ਗੱਜਾ ਵਲੋਗ ਦੀ ਦੇਖੀ ਭੋਰੀ ਆ ਰਿਹਾ।
ਸਾਲੇ ਮੈਨੂੰ ਕੱਟਣਾ ਪੈ ਜਾਣਾ ਬਲੌਗ।
ਹਾਂ, ਇਹਨੂੰ ਪਾ ਦੋ।
ਇਹ ਗਾਨੇ ਜੇ ਬੰਨੇ ਗਏ ਬਣਾਏ ਹੋਏ ਸੀਗੇ, ਬਾਕੀ ਆਹੀ ਕੰਧ ਰਹਿ ਗਈ ਇੱਕ ਬਣਾਉਣ ਵਾਲੀ ਮਿੱਤਰੋ। ਠੇਕੇਦਾਰ, ਹਾਂ ਠੇਕੇਦਾਰ, ਹਾਂਜੀ। ਇਹਨੂੰ ਵੀ ਲਾ ਦੋ ਯਾਰ ਪਾਣੀ ਪਰਲੀ ਨੂੰ ਵੀ। ਬਾਕੀ ਮਿੱਤਰੋ ਕਾਫੀ ਕੰਮ ਅੱਗੇ ਨਾਲੋਂ ਨਿਬੜਿਆ ਹੋਇਆ ਬਾਈ। ਬਸ ਹੁਣ ਸਿਰਫ ਕਿੰਨਾ ਕਰਿਆ ਕੰਮ ਵਾਲੀ ਦੱਸ ਫਿਰ।
ਦੱਸੋ, ਪਲਸਤਰ ਤਾਂ ਰਹਿ ਗਿਆ ਹੋਰ।
ਲੈਂਟਰ ਨਹੀਂ ਪਾਣਾ
ਲੈਂਟਰ ਪਾਣਾ ਲੈਂਟਰ। ਨਹੀਂ ਨਹੀਂ, ਉਹ ਥੱਲੇ ਉਹ ਗੰਜੇ ਦੇ ਗਾਣੇ ਥੱਲੇ ਗੋਹਾ ਲਾ, ਉਹ ਲੱਪ ਦੇਣਾ।
ਹੈ? ਲੱਪ ਲੱਪ ਦੇਣਾ ਕਰ
ਕਹਿੰਦਾ ਲੱਪੂ ਦਾ ਸੱਜੀ ਨੇ।
ਹੈ।
ਗੰਜਾ ਆਪ ਲੱਪੂ ਹੈ।
ਲਾਓ ਲਾਓ ਪਾਣੀ। ਉਹ ਅੰਦਰ ਵਾਲਾ ਕਮਰਾ ਰਹਿ ਗਿਆ ਇੱਕ ਸੱਚਾ ਵਾਲਾ। ਇਸਕੀ ਕੰਧਾਂ ਹੀ ਬੜੇ ਚਿੱਟੀਆਂ ਚਿੱਟੀਆਂ ਹੋਈ ਵੀਆਂ। ਇਹ ਪੈਪ ਅੰਦਰ ਹੀ ਲੈ ਜਾਓ।
ਚਿੱਟੀ ਹੋਈ ਹੈ।
ਆ ਪੈਪ ਨਾ ਉਰੇ ਮੋਰੀ ਜੇ ਦੇਖੀ ਸੀ।
ਵੀਰੇ, ਸੱਚੀ ਕੰਧ ਚਿੱਟੀ ਹੈ।
ਉਹ ਮੇਰੀ ਗੱਲ ਸੁਣ,
ਦੇ ਕਿੰਨੇ ਮੋਰੀ ਚ ਪਾਈਪ ਕੱਢਾ।
ਆ ਇਧਰੋਂ ਕੱਢ ਕੇ ਆ ਕਮਰੇ 'ਚ ਲਾਣਾ ਪਾਣੀ। ਗਰਮੀ ਕਿੰਨੀ ਹੋਈ ਪਈ ਹੈ ਯਾਰ ਹਨਾ।